ਗਾਇਜ਼ ਵੀਰੇ, ਮੈਂ ਜੰਗਲਾਂ 'ਚ ਆ ਗਿਆ, ਦੇਖੋ ਵੀ ਵਾਰਦਾਤ ਹੋ ਸਕਦੀ ਆ ਇੱਥੇ, ਐਂਬੂਲੈਂਸ ਤਾਂ ਛੇਤੀ ਛੇਤੀ ਪਹੁੰਚਣੀ ਨਹੀਂ, ਤਾਂ ਕਰਕੇ ਫਿਰ ਐਵੇਂ ਮੈਨੂੰ ਚੱਕ ਕੇ ਐਵੇਂ ਪਰਲੇ ਪਾਸੇ ਮਾਰਨਾ ਪੈਣਾ ਬੰਦੇ ਨੂੰ।
ਹਾਂ, ਤੇ ਫਸਟ ਏਡ ਕਿਹਨੇ ਮਿਲ ਲਈ?
ਬਹੁਤੇ ਬੰਦੇ ਤਾਂ ਇਸ ਉਮੀਦ 'ਚ ਤਾਂ ਜਾਈ ਜਾਂਦੇ ਆ ਕਿ ਕੀ ਪਤਾ ਨੈਟਵਰਕ ਆ ਜੇ।
ਰਾਹ ਬੰਦ ਹੋ ਟਰੈਕਿੰਗ ਕਰਦੇ ਹੋਏ, ਟਰੈਕਿੰਗ ਕਰਦੇ ਹੋਏ ਵੀ ਮਾਫੀ ਗਲਤੀ।
ਚਲੋ ਥੱਲੇ। ਹਾਂ ਚਲੋ
ਸਰ ਗਲਤੀ ਹੋ ਗਈ, ਸਰ ਗਲਤੀ ਹੋ ਗਈ, ਗਲਤੀ ਹੋ ਗਈ ਸਰ, ਗਲਤ।
ਚੱਲ, ਤੂੰ ਉੱਤੇ ਕੀ ਕਰਨ ਗਿਆ ਸੀ? ਤੈਨੂੰ ਕਿਹਾ ਸੀ ਨਹੀਂ। ਵੱਧ ਤੋਂ ਵੱਧ ਪਹਾੜੀ ਵੱਡੀ ਹੋ ਗਈ, ਉਹਨੂੰ ਚੜ੍ਹਨ ਦੀ ਜ਼ਰੂਰ ਕੋਸ਼ਿਸ਼ ਕਰਨੀ ਹੈ, ਠੀਕ ਹੈ। ਔਖੇ ਸੌਖੇ ਚੜ੍ਹ ਜਾਓਗੇ ਤੇ ਉੱਤਰਨ ਲੱਗੇ ਤਾਂ ਤੁਸੀਂ ਮਿੰਟਾਂ ਸਕਿੰਟਾਂ 'ਚ ਉਤਰ ਜਾਓਗੇ। ਤੇ ਬਾਕੀ ਇੱਦਾਂ ਦਾ ਕੋਈ ਟਾਵਰ ਮਿਲੇ ਤਾਂ ਤੁਹਾਨੂੰ ਜ਼ਰੂਰ ਉਹਦੇ ਉੱਪਰ ਚੜ੍ਹ ਕੇ ਦੇਖਣਾ ਚਾਹੀਦਾ ਵਿਊ ਆਸੇ-ਪਾਸੇ ਕਿਵੇਂ ਆ। ਜੇ ਕੋਈ ਘਰ ਦੇ ਤੰਗ ਤਾਂ ਛਾਲ ਵੀ ਮਾਰ ਸਕਦਾ।
ਸਤਿ ਸ਼੍ਰੀ ਅਕਾਲ ਦੋਸਤੋ, ਤੇ ਜਿਹੜੀ ਤੁਸੀਂ ਮੇਰੇ ਸਾਹਮਣੇ ਇੱਕ ਗੁਫਾ ਦੇਖ ਰਹੇ ਹੋ, ਅੱਜ ਅਸੀਂ ਹੈਗੇ ਆ ਕੁਕਾਨੇਟ, ਯਾਨੀ ਕਿ ਕੁਕਾਨੇਟ ਦੇ ਜੰਗਲਾਂ ਵਿੱਚ, ਤੇ ਬਹੁਤ ਪਿਆਰੀ ਲੋਕੇਸ਼ਨ ਹੈ। ਦੇਖੋ ਤੁਸੀਂ, ਪਾਣੀ ਵਗ ਰਿਹਾ ਹੈ, ਜਿੱਥੇ ਆਪਾਂ ਆਫ ਡਰਾਈਵ ਵੀ ਕਰਾਂਗੇ, ਗੱਡੀਆਂ ਵੀ ਭਜਾਵਾਂਗੇ। ਤੇ ਇਹ ਗੁਫਾ ਮੈਨ ਮੇਡ ਇੱਕ ਗੁਫਾ ਬਣਾਈ ਹੋਈ ਹੈ, ਤੇ ਇਹ ਗੁਫਾ ਵਿੱਚ ਅਸੀਂ ਜਾ ਰਹੇ ਹਾਂ ਅੱਗੇ ਟਰੈਕਿੰਗ ਵਾਸਤੇ। ਇੱਕ ਰੂਟ ਬਣਿਆ ਹੋਇਆ, ਤੇ ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਰੂਟ ਦਿਖਾਉਣਾ ਹੈ। ਟਰੈਕਿੰਗ ਕਰਦੇ ਹਾਂ ਤੇ ਦੇਖਦੇ ਹਾਂ ਅੱਗੇ ਹੋਰ ਕੁਦਰਤ ਦੇ ਬਹੁਤ ਸਾਰੇ ਨਜ਼ਾਰੇ ਨੇ। ਤੇ ਪਾਣੀ ਜਾ ਰਿਹਾ, ਸਲਿੱਪ ਹੋਣ ਦਾ ਇੱਥੇ ਡਰ ਹੈ, ਇਸ ਕਰਕੇ ਸਾਰੇ ਵੀਰ ਭਰਾ ਮੇਰੇ ਆਰਾਮ ਨਾਲ ਚੱਲੀ ਜਾਂਦੇ ਆ। ਤੇ ਬਹੁਤ ਹੀ ਸੋਹਣੀ ਲੋਕੇਸ਼ਨ ਹੈ, ਮਤਲਬ ਵਾਕਈ ਇੱਕ ਮਜ਼ੇਦਾਰ ਲੋਕੇਸ਼ਨ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਤੇ ਤੁਸੀਂ ਜੁੜੇ ਰਹੋ ਨਾਲ, ਦੇਖਦੇ ਰਹੋ, ਮੈਂ ਤੁਹਾਨੂੰ ਇਹਦੇ ਵਿੱਚ ਹੋਰ ਕਈ ਚੀਜ਼ਾਂ ਦਿਖਾਊਂਗਾ। ਤੇ ਆਜੋ ਆਪਾਂ ਦੇਖਦੇ ਹਾਂ ਇਹਦੇ ਗੁਫਾ ਦੇ ਪਰਲੇ ਪਾਸੇ ਕੀ ਕੀ ਹੈ, ਕਿਵੇਂ ਕਿਵੇਂ ਚੱਲੀ ਜਾਂਦਾ ਹੈ। ਤੇ ਪਾਣੀ ਦਾ ਵਹਾਅ ਦੇਖੋ ਤੁਸੀਂ, ਕਿੰਨਾ ਸੋਹਣਾ ਵਹਾਅ ਹੈ। ਤੇ ਬਾਬਾ ਸਾਡੇ ਮੂਹਰੇ ਅੱਗੇ ਵੱਧ ਰਿਹਾ ਹੈ। ਤੇ ਇਹ ਖੱਡ ਹੈਗੀ ਇੱਥੋਂ ਦੀ, ਤੇ ਇੱਕ ਗੁਫਾ ਜੀ ਸੀਗੀ। ਮੈਂ ਕਿਹਾ ਚਲੋ ਤੁਹਾਨੂੰ ਮੈਂ ਦਿਖਾ ਦਾਂ ਕਿੱਦਾਂ ਦੀ ਚੀਜ਼ ਹੈ, ਤੇ ਛੋਟਾ ਜਿਹਾ ਇੱਕ ਬਲੌਗ ਬਣਾਉਣਾ ਇਹਦੇ ਤੇ, ਤੇ ਸ਼ਾਇਦ ਤੁਹਾਨੂੰ ਵਧੀਆ ਲੱਗੇ। ਬਹੁਤ ਵਧੀਆ ਲੋਕੇਸ਼ਨ ਹੈ, ਵਧੀਆ ਜਗ੍ਹਾ ਹੈ। ਆਓ ਤੁਹਾਨੂੰ ਮੈਂ ਦਿਖਾਉਣਾ। ਤੇ ਬਾਵੇ ਨੇ ਕਮਾਨ ਸਾਂਭ ਰੱਖੀ ਹੈ, ਮੂਹਰੇ ਮੂਹਰੇ ਜਾਈ ਜਾਂਦਾ।
ਬਾਤ ਥੱਲੇ ਆ ਜਾਓਗੇ, ਗੱਲ ਸਹੀ ਹੈ ਜਵਾਕਾਂ ਦੀ।
ਚਲੋ ਇੱਧਰ ਚੱਲ,
ਆਪਾਂ ਉਧਰ ਚੱਲੀਏ, ਹਾਂ ਇੱਧਰਲੇ ਰਾਹ ਚੱਲੋ।
ਪਠਾਨੀਆ ਸਾਹਿਬ, ਕਿਆ ਦੇਖ ਰਹੇ हैं ਆਪ?
ਉਹ ਦੇਖੋ ਜੀ, ਕਹਦੇ ਜੰਗਲ ਦੇਖੋ, ਗੁਫਾ ਦੇਖ ਲਈ, ਜੰਗਲ ਦੇਖ ਲਈ, ਏਡੇ ਘਣੇ ਜੰਗਲ ਦੇਖੋ। ਆਹ ਦਿਨ ਚੜਿਆ ਪਿਆ ਲੇਕਿਨ ਹਨੇਰਾ।
ਤੇ ਗਾਈਡ ਕਰ ਰਿਹਾ ਰਾਜੂ ਸਾਡੇ ਨਾਲ ਹੈ।
ਹਾਂਜੀ, ਰਾਜੂ ਨੂੰ ਦਿਖਾ ਰਹੇ ਆ ਕੁਦਰਤ ਦੇ ਨਜ਼ਾਰੇ।
ਜਿੱਡਾ ਇਹਦਾ ਭਾਰ ਨਹੀਂ, ਓਡਾ ਨੇ ਪਾਵਰ ਬੈਂਕ ਚੱਕਿਆ।
ਉਹ ਦੇਖੋ ਭੈਣ ਕਿੰਨੂੰ ਲੱਗੇ।
ਇਹਨੂੰ ਕਹਿੰਦੇ ਜੀ ਕੁਦਰਤ ਦੀ ਗੋਦ ਦੇ ਵਿੱਚ ਜਾਣਾ।
ਬੀਪ ਲਾਉਣੀ ਪੈਣੀ ਹੈ ਇੱਥੇ, ਕਿਉਂਕਿ ਸਾਡੇ ਨਾਲ ਹੈਗਾ ਇੱਕ ਬੰਦਾ ਇਹੋ ਜਿਹਾ।
ਉਹ ਡੰਡਾ ਲੈ ਲਓ ਬਾਈ ਓਏ।
ਥੋੜਾ ਜਿਹਾ ਨੀਵੇਂ ਰਹਿ ਕੇ ਚੱਲਣਾ ਪੈਣਾ ਮੱਤ ਨੂੰ।
ਬਾਕੀ ਬਾਬਾ ਤੁਹਾਨੂੰ ਦੱਸ ਹੀ ਰਿਹਾ
ਉਹ ਬਾਈ ਧਿਆਨ ਨਾਲ ਕਿਤੇ ਕਿਤੇ ਫੁੱਲ ਨਾ ਮਿੱਧ ਲਿਓ
ਕਿ ਡੰਡਾ ਲੈ ਲਿਓ ਬਈ। ਤੇ
ਆਹ ਕੰਡੇ ਕੁੰਡੇ ਜਿਹੇ ਹੈਗੇ ਆ ਬੜਾ ਕਿਤੇ।
ਬਾਕੀ ਪਠਾਨੀਆ ਸਾਹਿਬ ਨੇ ਬੜੀ ਵਧੀਆ ਇੱਕ ਗੱਲ ਕਹੀ ਸੀ, ਕਹਿੰਦੇ ਜੰਗਲ 'ਚ ਕਿਸੇ ਵੀ ਦਰਖਤ ਨੂੰ ਹੱਥ ਨਾ ਲਾਇਓ।
ਹਾਂਜੀ ਹਾਂ, ਕਿਸੇ ਜੜੀ ਬੂਟੀ ਨੂੰ ਮੂੰਹ 'ਚ ਨਾ ਪਾ ਬੈਠਿਓ ਤੇ ਹੱਥ ਨਾ ਲਾਇਓ।
ਜੰਗਲ 'ਚ ਤਾਂ।
ਕਿਉਂ ਬਾਬੇ,
ਹਾਂਜੀ ਹਾਂਜੀ,
ਜ਼ਹਿਰੀਲੇ ਹੁੰਦੇ ਨੇ ਕਈ ਵਾਰੀ, ਕੋਈ ਖਾਰਸ਼ ਖੂਰਸ਼ ਹੋ ਜਾਂਦੀ ਹੈ।
ਕੈਸਾ ਮਜ਼ਾ ਆ ਰਹਾ ਹੈ?
ਇਹ ਬਾਈ ਜੰਗਲ 'ਚ ਲਾਉਂਗੇ ਜਾਨਵਰਾਂ ਨੂੰ ਜਾਂ ਕਈ ਵਾਰੀ ਜੜੀ ਬੂਟੀ ਨੂੰ ਹੱਥ ਲਾਉਂਗੇ ਤਾਂ ਨੁਕਸਾਨ ਹੋ ਸਕਦਾ ਸਰੀਰ ਦਾ, ਜਿਹਦੇ ਨਾਲ ਸਰੀਰ ਦਾ ਨੁਕਸਾਨ ਹੋਣ ਕਰਕੇ ਕੋਈ ਵੀ ਵਾਰਦਾਤ ਹੋ ਸਕਦੀ ਆ।
ਹਾਂ, ਖਾਰਸ਼ ਉੱਠ ਖੜਦੀ ਹੈ ਜੀ, ਫਿਰ ਉਹ ਰੁਕਦੀ ਨਹੀਂ ਉਹ।
ਇੱਥੇ ਐਂਬੂਲੈਂਸ ਤਾਂ ਛੇਤੀ ਛੇਤੀ ਪਹੁੰਚਣੀ ਨਹੀਂ, ਤਾਂ ਕਰਕੇ ਫਿਰ ਐਵੇਂ ਮੈਨੂੰ ਚੱਕ ਕੇ ਐਵੇਂ ਪਰਲੇ ਪਾਸੇ ਮਾਰਨਾ ਪੈਣਾ ਬੰਦੇ ਨੂੰ ਜਾਂ ਨਹਿਰ 'ਤੇ ਸੁੱਟਣਾ ਪੈਣਾ।
ਹਾਂ, ਤੇ ਫਸਟ ਏਡ ਵੀ ਨਹੀਂ ਮਿਲਣੀ।
ਇਸ ਕਰਕੇ ਬਚਾਅ ਜ਼ਰੂਰੀ ਰੱਖਣਾ।
ਤੇ ਫਸਟ ਏਡ, ਤੇ ਫਸਟ ਏਡ।
ਫਸਟ ਏਡ ਵਾਸਤੇ ਆਪਣੇ ਪਠਾਣੀਆ ਸਾਹਿਬ ਨਾਲ ਨੇ।
ਅੱਛਾ, ਬਸ ਫਿਰ ਠੀਕ ਹੈ ਜੀ।
ਅਰੇਂਜਮੈਂਟ ਸਾਰਾ ਰੱਖਿਆ ਹੈ, ਜਿਹੜਾ ਬੰਦਾ ਪਿਆਰ ਨਾਲ ਜਾ ਵੜੇ।
ਸਾਰਾ ਬੰਦੇ ਪਹਿਲੇ ਸਾਰੇ ਸਾਰੇ ਫਿੱਟ ਕੀਤੇ ਹੋਏ ਆ ਬੰਦੇ।
ਹਾਂ, ਤੇ ਆ ਪਾਣੀ ਦੇਖੋ ਉੱਤੋਂ ਆ ਰਿਹਾ, ਤੇ ਬਸ ਆ ਆਪਾਂ ਦੇਖ ਕੇ ਹੀ ਹੋਣਾ ਕਿ ਪਾਣੀ ਆ ਕਿੱਥੋਂ ਰਿਹਾ।
ਆ ਬਾਈ ਸੈਲਫੀਆਂ ਲੈ ਰਿਹਾ ਦੇਖੋ।
ਧਿਆਨ ਰੱਖਿਓ ਜੰਗਲੀ ਜਾਨਵਰਾਂ ਦਾ ਵੀ, ਸ਼ੇਰ ਸ਼ੂਰ ਮਿਲ ਸਕਦਾ,
ਹਾਂ, ਬਾਘ ਹੁੰਦੇ ਨੇ ਇੱਥੇ।
ਹਾਂ,
ਬਾਘ ਜਾਂ ਤੇਂਦੂਆ।
ਹਾਂ
ਬਾਗ ਤੇਂਦੂਏ ਦਾ ਤਾਂ ਪਤਾ ਨਹੀਂ, ਪਰ ਸਲਿੱਪ ਨਾ ਕਰ ਜਿਓ।
ਹਾਂ, ਕਿਤੇ ਗਿੱਟਾ ਗੁੱਟਾ ਨਾ ਮੁੱਚ ਜੇ।
ਤੇ ਬਹੁਤੇ ਬੰਦੇ ਤਾਂ ਇਸ ਉਮੀਦ 'ਚ ਤਾਂ ਜਾਈ ਜਾਂਦੇ ਆ ਕਿ ਕੀ ਪਤਾ ਨੈਟਵਰਕ ਆ ਜੇ।
ਬਸ ਹੁਣ ਤਾਂ ਮੈਨੂੰ ਲੱਗਦਾ ਰਾਹ ਬੰਦ ਹੋ ਗਿਆ ਇੱਥੋਂ।
ਨਹੀਂ, ਰਾਹ ਤਾਂ ਨਹੀਂ ਬੰਦ ਹੋਇਆ ਹਜੇ।
ਨਾ ਨਾ, ਬੰਦ ਹੈ ਹੁਣ, ਅੱਗੇ ਹੈ ਨਹੀਂ ਕੁਛ।
ਬੰਦ ਆ।
ਹੁਣ ਤਾਂ ਪੁੱਠੇ ਮੁੜੋ, ਮੁੜੋ, ਪੁੱਠੇ ਪੈਰੀ ਹੋ ਲੋ ਗੁਫਾ ਵਾਲੇ ਪਾਸੇ, ਫੋਟੋ ਫੋਟੋ ਕਰ ਲੋ।
ਨਹੀਂ, ਰਾਹ ਤਾਂ ਨਹੀਂ ਬੰਦ ਪਠਾਨੀਆ ਸਾਹਿਬ। ਤੇ ਤੁਸੀਂ ਦੇਖ ਸਕਦੇ ਹੋ ਅੱਗੇ ਜੱਦੋ ਜਹਿਦ ਹਜੇ ਹੈਗੀ ਅੱਗੇ ਜਾਣ ਦੀ।
ਕਰੋ ਜੀ।
ਲਹਿਰੀ ਸਾਹਿਬ ਕੀ ਕਹਿੰਦੇ ਹੋ, ਹੈਗੀ ਗੱਲਬਾਤ ਅੱਗੇ? ਚਲੋ ਹੋਰ ਅੱਗੇ ਚੱਲਦੇ ਆਂ। ਬਾਕੀ ਤੁਸੀਂ ਕੁਦਰਤ ਦੇ ਰੰਗ ਦੇਖੋ, ਕਿੰਨਾ ਮਜ਼ੇਦਾਰ ਜੰਗਲ, ਕਿੰਨਾ ਘਣਾ ਤੇ ਮਜ਼ੇਦਾਰ ਜੰਗਲ।
ਉਹ ਭਰਾਵਾ ਡੋਂਕੀ ਧਿਆਨ ਨਾਲ ਲਾਇਓ, ਤੁਸੀਂ ਅਮਰੀਕਾ ਪਹੁੰਚ।
ਜਦੋਂ ਇੱਕ ਬੰਦਾ ਜਾ ਵੜਿਆ ਤੇ ਟੀਮ ਨੂੰ ਤਾਂ ਮਗਰ ਜਾਣਾ ਹੀ ਪੈਣਾ।
ਮੁੜਿਆ ਆਇਆ, ਉਹ ਵੀ ਮੁੜਿਆ।
ਤੇ ਬਹੁਤ ਵਧੀਆ ਇਹ ਜੰਗਲ ਹੈ, ਤੁਹਾਨੂੰ ਮੈਂ ਆਲਮੋਸਟ ਸਾਰਾ ਦਿਖਾਤਾ ਹੈਗਾ ਗਾ। ਇਹ ਇਸ ਮਤਲਬ ਐਂ ਲਾ ਕੇ ਚਲੋ ਕਿ ਖੱਡ 'ਤੇ ਬਣੀ ਇੱਕ ਲੋਕੇਸ਼ਨ ਹੈ, ਜਿਹੜੀ ਮੈਨ ਮੇਡ ਬਣਾਈ ਹੋਈ ਲੋਕੇਸ਼ਨ ਹੈ। ਤੁਸੀਂ ਦੇਖਿਆ ਸੀ ਜਿਹੜੀ ਉਹ ਗੁਫਾ ਜੀ ਸਟਾਰਟਿੰਗ 'ਚ ਬਣੀ ਹੈ, ਉਹ ਇੱਕ ਗੁਫਾ ਬਣਾਈ ਹੋਈ ਹੈ ਤਾਂ ਕਿ ਆਪਾਂ ਅੰਦਰ ਨੂੰ ਆ ਸਕੀਏ ਅਤੇ ਇਸ ਜੰਗਲ ਨੂੰ ਐਕਸਪਲੋਰ ਕਰ ਸਕੀਏ। ਅਤੇ ਬਹੁਤ ਸੋਹਣਾ ਮਤਲਬ ਇੱਕ ਪੀਸਫੁਲ ਜਗ੍ਹਾ ਹੈ, ਪੂਰੀ ਸ਼ਾਂਤੀ ਹੈ। ਮਤਲਬ Bike riders ਵਾਸਤੇ ਇੱਕ ਬਹੁਤ ਵਧੀਆ ਜਗ੍ਹਾ ਹੈ। ਮਤਲਬ ਪੰਜਾਬ 'ਚ ਆ ਕੇ ਵੀ ਤੁਸੀਂ ਦੇਖੋ ਟਰੈਕਿੰਗ ਕਰ ਸਕਦੇ ਹੋ, ਹਾਈਕਿੰਗ ਕਰ ਸਕਦੇ ਹੋ, ਠੀਕ ਹੈ, ਫਿਰ ਆਫ ਰੋਡ ਦਾ ਨਜ਼ਾਰਾ ਲੈ ਸਕਦੇ ਹੋ ਪਾਣੀ ਵਿੱਚ ਮੋਟਰਸਾਈਕਲ ਚਲਾਉਣ ਦਾ, ਤੇ ਬਹੁਤ ਹੀ ਵਧੀਆ ਲੋਕੇਸ਼ਨ ਹੈ। ਤੇ ਮੈਂ ਚਾਹਾਂਗਾ ਕਿ ਜਿਹੜੇ ਬੰਦੇ ਨੇ ਹਜੇ ਤੱਕ ਐਕਸਪਲੋਰ ਨਹੀਂ ਕੀਤਾ, ਇਹਨੂੰ ਐਕਸਪਲੋਰ ਕਰਨ। ਅਲਟੀਮੇਟ ਜਗ੍ਹਾ ਹੈ। ਉਧਰ ਪਾਣੀ ਚੱਲਦਾ ਸੀ ਨਾ
ਉਹ ਤਾਂ ਜੇ ਨਾ ਰੌਲਾ ਪਾਉਂਦੇ, ਤੂੰ ਤਾਂ ਬਸ ਲਾ ਲਈ ਸੀ ਰਾਮ ਪਿਆਰੀ।
ਯਾਰ, ਬੜਾ ਸੋਹਣਾ ਏਰੀਆ ਯਾਰ। ਕਈ ਬੰਦੇ ਇੱਥੇ ਆ ਕੇ ਬਸ ਖੱਡਾਂ 'ਚ ਗੱਡੀਆਂ ਤੇ ਮੋਟਰਸਾਈਕਲ ਚਲਾ ਕੇ ਮੁੜ ਜਾਂਦੇ ਆ। ਉਹਨਾਂ ਨੂੰ ਆਹ ਟਰੈਕਿੰਗ ਵਾਲਾ
ਉਹ ਇੱਧਰ ਵੀ ਲੈ ਕੇ ਗਏ ਹੋਣੇ ਟਰੈਕਿੰਗ ਵਾਸਤੇ।
ਬਸ ਤੁਸੀਂ ਐਂ ਦੇਖੋ, ਨਿਸ਼ਾਨਦੇਹੀ ਕਰੀ ਚੱਲਿਓ ਕਿੱਧਰ ਜਾਣਾ, ਕਿੱਧਰੋਂ ਆਏ ਆ। ਅੱਗੇ ਬਾਜਾਂ ਜਿਹੀਆਂ ਆਈ ਜਾਂਦੀਆਂ।
ਹਲੋ
ਓਏ ਓ। ਤੇ ਲਹਿਰੀ ਸਾਹਿਬ 360 ਤੋਂ ਸਾਰਾ ਰਿਕਾਰਡ ਕਰ ਰਹੇ ਨੇ, ਵਿਊ ਸਾਰੇ ਰਿਕਾਰਡ ਕਰ ਰਹੇ ਨੇ। ਇਹ ਵੀ ਬਹੁਤ ਜਲਦੀ ਅਸੀਂ ਪੇਜ ਤੇ ਦਿਖਾਵਾਂਗੇ। ਤੇ ਬਾਬਾ ਰਾਜੂ ਪਠਾਨੀਆ ਜੀ ਲਾਈਨ ਵਾਈਜ਼ ਐਕਸਪਲੋਰ ਕਰਦੇ ਹੋਏ।
ਹਾਂਜੀ,
What a beautiful guys ਵੀਰੇ,
ਗਾਇਜ਼ ਵੀਰੇ, ਮੈਂ ਜੰਗਲਾਂ 'ਚ ਆ ਗਿਆ, ਦੇਖੋ ਗਾਇਜ਼ ਵੀਰੇ, ਦੇਖੋ ਕਿੱਡੇ ਕਿੱਡੇ ਪਹਾੜ ਇੱਥੇ। ਚਲੋ, ਕਿਵੇਂ ਬ੍ਰੇਕਾਂ ਜਿਹੀਆਂ ਲਾਈ ਜਾਂਦੇ ਹੋ?
ਮਾੜਾ ਤੇਜ਼ ਚੱਲੋ ਯਾਰ। 2 ਕਿਲੋਮੀਟਰ ਦੀ ਅਸੀਂ ਟਰੈਕਿੰਗ ਕਰ ਚੁੱਕੇ ਹਾਂ ਤੇ ਬਾਕੀ ਹੋਰ ਦੇਖਦੇ ਹਾਂ ਕਿੱਡਾ ਕੁ ਵੱਡਾ ਹੈ। ਤੇਂਦੂਏ, ਸ਼ੇਰ,
ਬਾਗ।
ਇਹਨਾਂ ਤੋਂ ਬਚ ਕੇ ਚੱਲਿਓ।
ਬਸ ਕਿਵੇਂ ਇਹਨੂੰ ਚੜਾਤਾ ਕਹਿੰਦਾ ਕਿ ਵੀਰੇ ਖੜ ਜਾ, ਕੋਈ ਨਹੀਂ, 2 ਮਿੰਟ।
ਨਾ ਹੁਣ ਤਾਂ ਇਧਰੋਂ ਹੀ ਮਾਰਨਾ ਤੇ ਪੱਟਾ।
ਹੁਣ ਤਾਂ ਝਟਕਾ ਹੀ ਮਾਰਨਾ।
ਹਾਂ।
ਬੜਾ ਔਖਾ ਹੈ, ਕਾਫੀ ਟਰੈਕਿੰਗ ਕਰਨੀ ਪੈ ਰਹੀ ਹੈ। ਸਾਹ ਸੂਹ ਵੀ ਚੜ੍ਹੇ ਹੋਏ ਹੈ, ਪਰ ਜਿਹੜਾ ਮਜ਼ਾ ਹੈ ਉਹ ਕਿਸੇ ਹੋਰ ਹੀ ਲੈਵਲ ਦਾ ਹੈ। ਪਹਾੜ ਦੇ ਜਮਾਂ ਟੌਪ ਤੇ ਆ ਗਏ ਆ ਤੇ ਤੁਸੀਂ ਦੇਖ ਸਕਦੇ ਆ ਬਾਬਾ ਵੀ ਆ ਗਿਆ। ਹਾਂ, ਚੌਂਕੀ ਜੀ ਬਣੀ ਹੋਈ ਹੈ ਇੱਕ। ਰਾਜੂ ਸਾਡਾ ਭਰਾ ਤੁਰਿਆ ਆਉਂਦਾ।
ਹਾਂਜੀ ਪੰਚ ਸਾਹਿਬ, ਹਾਂਜੀ ਕਿਵੇਂ ਹੋ? ਠੀਕ ਹੈ, ਠੀਕ ਹੈ, ਤੁਸੀਂ ਸੁਣਾਓ? ਦੇ ਆਏ ਉੱਪਰ ਦੀ ਗੇੜਾ? ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਪੂਰੇ ਨਿਆਰੇ ਲੈ ਕੇ ਜਿੰਦੇ ਜਿੰਦੇ ਲੱਗੇ ਹੋਏ ਆ ਇੱਥੇ। ਹਾਂ ਫਿਰ।
ਹਾਂਜੀ, ਰਾਜੂ ਚੜ੍ਹ ਉੱਪਰ ਚੜ੍ਹ।
ਜਿਹੜਾ ਤੁਸੀਂ ਇਹ ਵਿਊ ਦੇਖ ਰਹੇ ਹੋ, ਇਹ ਵਾਚ ਟਾਵਰ ਦੇ ਉੱਪਰ ਦਾ ਵਿਊ ਹੈ। ਇਹ ਮੈਂ ਤੁਹਾਨੂੰ ਇੱਕ ਵਾਰੀ ਰਾਊਂਡ ਮਾਰ ਕੇ ਦਿਖਾ ਦਾਂ, ਚਾਰੇ ਪਾਸੇ ਕਿੱਡਾ ਵੱਡਾ ਜੰਗਲ ਹੈ। ਆ ਸਾਡਾ ਕੈਂਪ ਸਾਈਡ ਹੈ ਜਿਹੜੀ ਤੁਸੀਂ ਦੇਖ ਰਹੇ ਹੋ ਤੇ ਬਹੁਤ ਸੋਹਣਾ ਮਤਲਬ ਜੰਗਲ ਹੈ। ਇੱਥੇ ਟਾਵਰ ਵੀ ਆ ਗਏ ਨੇ। ਲਓ ਜੀ, ਹੁਣ ਆਪਾਂ ਥੱਲੇ ਚੱਲੀਏ। ਵਾਚ ਟਾਵਰ ਤੱਕ ਆਪਾਂ ਆ ਗਏ ਸੀਗੇ, ਗਾਂਹ ਚੱਲਦੇ ਹੁਣ, ਕਿਉਂਕਿ ਇੱਥੇ ਪਤਾ ਚੱਲ ਗਿਆ ਕਿ ਬ੍ਰੇਕਫਾਸਟ ਲੱਗ ਗਿਆ ਤੇ ਟਾਈਮ ਵੀ ਹੋ ਗਿਆ, ਕਰ ਲੈਣਾ ਚਾਹੀਦਾ ਜਾ ਕੇ ਹੁਣ।
ਬ੍ਰੇਕਫਾਸਟ ਦੀ ਵੀਡੀਓ ਬਣਾ ਦੇ।
ਤੇ ਤੁਸੀਂ ਦੇਖੋ ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ ਫਿਰ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਤੁਸੀਂ ਲਓ ਜ਼ਿੰਦਗੀ ਦੇ ਨਜ਼ਾਰੇ। ਜਿੰਨੀ ਵੱਧ ਤੋਂ ਵੱਧ ਪਹਾੜੀ ਵੱਡੀ ਹੋਊਗੀ, ਉਹਨੂੰ ਚੜ੍ਹਨ ਦੀ ਜ਼ਰੂਰ ਕੋਸ਼ਿਸ਼ ਕਰਨੀ ਹੈ, ਠੀਕ ਹੈ। ਔਖੇ ਸੌਖੇ ਚੜ੍ਹ ਜਾਓਗੇ ਤੇ ਉੱਤਰਨ ਲੱਗੇ ਤਾਂ ਤੁਸੀਂ ਮਿੰਟਾਂ ਸਕਿੰਟਾਂ 'ਚ ਉਤਰ ਜਾਓਗੇ। ਤੇ ਬਾਕੀ ਇੱਦਾਂ ਦਾ ਕੋਈ ਟਾਵਰ ਮਿਲੇ ਤਾਂ ਤੁਹਾਨੂੰ ਜ਼ਰੂਰ ਉਹਦੇ ਉੱਪਰ ਚੜ੍ਹ ਕੇ ਦੇਖਣਾ ਚਾਹੀਦਾ ਵਿਊ ਆਸੇ-ਪਾਸੇ ਕਿਵੇਂ ਆ। ਜੇ ਕੋਈ ਘਰ ਦੇ ਤੰਗ ਤਾਂ ਛਾਲ ਵੀ ਮਾਰ ਸਕਦਾ, ਕਿਉਂਕਿ ਐਂਬੂਲੈਂਸ ਤੇ ਡਾਕਟਰ ਤਾਂ ਆਉਂਦਾ ਨਹੀਂ, ਬੰਦੇ ਨੇ ਤਾਂ ਮਾਰ ਹੀ ਜਾਣਾ।
ਸਹੀ ਗੱਲ ਹੈ ਤੇ ਬਾਬੇ ਨੇ ਚੰਗੀ ਤਰ੍ਹਾਂ ਐਕਸਪਲੇਨ ਕਰਤਾ ਹੈ। ਚਲੋ ਹੁਣ ਆਪਾਂ ਥੱਲੇ ਉਤਰੀਏ ਤੇ ਥੱਲੇ ਉਤਰ ਰਹੇ ਹਾਂ। ਰਾਜੂ ਰਾਹ 'ਚ ਹੀ ਖੜ ਗਿਆ, ਕਿਉਂ ਕਹਿੰਦਾ ਰੇਂਜ ਆ ਗਈ ਇੱਥੇ। ਇਹਦਾ ਬਹੁਤ ਬਿਜ਼ਨਸ ਖੜਿਆ ਹੋਇਆ ਹੈ, ਕਿਉਂਕਿ ਇਹ ਪਹਾੜਾਂ 'ਚ ਇੱਕ ਚੀਜ਼ ਹੋਰ ਮੈਂ ਦੱਸਦਾ, ਇੱਥੇ ਨੈਟਵਰਕ ਹੈ ਨਹੀਂ, ਤਾਂ ਚੁੱਪ ਕਰਾਈ ਜਾਂਦਾ, ਕਹਿੰਦਾ ਮੈਂ ਫੋਨ ਕਰ ਲਾਂ ਜ਼ਰੂਰੀ ਜ਼ਰੂਰੀ। ਤੇ ਆ ਜਾਓ ਫਿਰ।
ਜਿਵੇਂ ਹੁਣ ਕੋਈ ਹੋਰ ਫਰੂਟਸ ਆਉਂਦੇ ਨੇ ਸੀਜ਼ਨਲ, ਠੀਕ ਹੈ ਨਾ, ਤਾਂ ਉਹ ਲੈ ਲਏ। ਪਾਣੀ ਜ਼ਿਆਦਾ ਤੋਂ ਜ਼ਿਆਦਾ ਪੀਣਾ ਆਪਾਂ,
ਨਾਲ ਨਾਲ ਪਠਾਨੀਆ ਸਾਹਿਬ ਗਾਈਡ ਵੀ ਕਰ ਰਹੇ ਆ।
ਕਿਉਂਕਿ ਪਹਾੜੀ ਇਲਾਕੇ 'ਚ ਜਦੋਂ ਆਪਾਂ ਪੈਦਲ ਪੂਦਲ ਤੁਰਦੇ ਨਾ ਤਾਂ ਪਿਆਸ ਬਹੁਤ ਲੱਗਦੀ ਹੈ। ਤਾਂ ਡੀਹਾਈਡਰੇਸ਼ਨ ਦਾ ਧਿਆਨ ਰੱਖਣਾ। ਡੀਹਾਈਡਰੇਸ਼ਨ ਹੋ ਗਿਆ ਫਿਰ ਥੋੜਾ ਸਿਰ ਦੁਖਣ ਲੱਗ ਜੂ, ਪਿਆਸ ਲੱਗਣ ਤੋਂ ਵੀ ਆਪਾਂ ਪਾਣੀ ਨਹੀਂ ਪੀਂਦੇ ਗੇ।
ਉੱਤੇ ਹੀ ਕਰਨ ਗਏ ਸੀ ਤੁਸੀਂ?
ਤੇ ਪਾਣੀ ਦੀ ਵਧੀਆ ਇੱਕ ਸਾਫ਼ ਬੋਟਲ ਜਿਹੜੀ ਆਪਣੇ।
ਇਹਨਾਂ ਉੱਪਰ ਨਹੀਂ ਜਾਣਾ, ਤੇ ਜੰਗਲੀ ਸ਼ੇਰ ਹੈਗੇ ਹੈਗੇ,
ਸਰ ਗਲਤੀ, ਸਰ ਗਲਤੀ ਹੋ ਗਈ, ਸਰ ਗਲਤੀ ਹੋ ਗਈ,
ਗੱਲ ਇਹ ਸੀਗੀ ਵੀ ਇੱਕ ਨਾ ਟਰੈਕਿੰਗ ਕਰਦੇ ਹੋਏ ਮਾਫੀ ਗਲਤੀ,
ਜਾਨਵਰ ਹੈਗੇ ਉੱਪਰ। ਚਲੋ ਥੱਲੇ। ਹਾਂ
ਸਰ ਗਲਤੀ ਹੋ ਗਈ, ਸਰ ਗਲਤੀ ਹੋ ਗਈ, ਗਲਤੀ ਹੋ ਗਈ ਸਰ, ਗਲਤੀ ਹੋ ਗਈ ਸਰ।
ਚੱਲ, ਤੂੰ ਉੱਤੇ ਕੀ ਕਰਨ ਗਿਆ ਸੀ? ਤੈਨੂੰ ਕਿਹਾ ਸੀ ਨਹੀਂ ਜਾਣਾਗਾ। ਚੱਲ ਚੱਲ।
ਆ ਆ ਆ। ਤੇ ਰਾਹ ਤੁਸੀਂ ਦੇਖੋ, ਬੜਾ ਧਿਆਨ ਨਾਲ ਉਤਰਨ ਦੀ ਲੋੜ ਹੈ।
ਇੱਥੋਂ ਥੋੜਾ ਜਿਹਾ ਬਸ ਬਚ ਕੇ, ਕਿਉਂਕਿ ਇਹ ਜਿਹੜੇ ਛੋਟੇ ਬਰੀਕ ਡਲੇ ਨੇ ਨਾ ਗੋਲ ਗੋਲ, ਜੇ ਇਹਨਾਂ ਤੇ ਪੈਰ ਆ ਗਿਆ ਤੇ ਬਸ ਫਿਰ ਸਲਿੱਪ ਹੀ ਹੋਊਗਾ। ਹਾਂ ਦੇਖੋ, ਆਹ ਦੇਖੋ ਜਿਵੇਂ ਪੈਰ ਹੈ ਨਾ।
ਜਿਵੇਂ ਆ ਗਿਆ ਸੀ ਪੈਰ ਹੁਣੇ।
ਹਾਂ, ਤੇ ਕੋਸ਼ਿਸ਼ ਕਰਨੀ ਹੈ ਵੀ ਗ੍ਰਿਪ ਬਣਾ ਕੇ ਧਿਆਨ ਨਾਲ ਗੋਲ ਪੱਥਰਾਂ ਤੇ ਜਿਹੜੇ ਹੈਗੇ ਨੇ, ਜਿੱਥੇ ਕੋਈ ਵੱਡਾ ਪੱਥਰ ਹੋਵੇ ਉੱਥੇ ਪੈਰ ਜਮਾ ਲਿਆ, ਉਹ ਵਿੱਚ ਫਿਕਸ ਹੁੰਦਾ ਮਿੱਟੀ ਦੇ। ਆਹ ਆ ਗਿਆ ਜੀ ਸਾਡੀ ਕੈਂਪਿੰਗ ਸਾਈਟ।
ਕੈਂਪਿੰਗ ਸਾਈਟ ਤੇ ਬਸ ਪਹੁੰਚ ਗਏ ਹੁਣ ਆਪਾਂ ਟਰੈਕ ਸਾਰਾ ਕਰਕੇ। ਤੇ ਛੋਟਾ ਜਿਹਾ ਟਰੈਕ ਸੀ ਪਰ ਬਹੁਤ ਸੋਹਣਾ ਟਰੈਕ ਸੀ।
ਹਾਂ, ਬਹੁਤ ਵਧੀਆ। ਤੇ ਟਾਵਰ ਤੇ ਉੱਪਰ ਚੜ੍ਹ ਕੇ ਵਿਊ ਦੇਖਣਾ ਤਾਂ ਹੋਰ ਵੀ ਸ਼ਾਨਦਾਰ ਦ੍ਰਿਸ਼ ਸੀਗਾ ਜੀ।
ਮਤਲਬ ਜਿਹੜੀ ਚੀਜ਼ ਅਸੀਂ ਨਹੀਂ ਕਰੀ ਪਠਾਨੀਆ ਸਾਹਿਬ ਕਰਕੇ ਆਏ ਆ।
ਹਾਂ ਬਿਲਕੁਲ ਜੀ, ਤੁਹਾਡੇ
ਨੈਟਵਰਕ ਹੈ ਨਹੀਂ ਫੋਨ ਦੇ ਆ, ਕੱਲ ਦਾ ਨੈਟਵਰਕ ਉੱਡਿਆ ਹੋਇਆ। ਅਸੀਂ ਹੁਣ ਜ਼ਿੰਦਗੀ ਦੇ ਨਜ਼ਾਰੇ ਲੈ ਰਹੇ ਆ ਬਗੈਰ ਫੋਨ ਤੋਂ। ਜ਼ਿੰਦਗੀ ਬਹੁਤ ਸੌਖੀ ਆ, ਬਹੁਤ ਸੌਖੀ ਨੀਂਦ ਆਈ ਤੇ ਪੂਰੇ ਫੁੱਲ ਨਜ਼ਾਰੇ। ਜੱਸੇ ਦਾ ਫੋਨ ਨਹੀਂ ਚੱਲ ਰਿਹਾ, ਜੱਸੇ ਨੂੰ ਥੋੜੀ ਸੰਤੁਸ਼ਟੀ ਆਈ ਵੀ ਆ। ਉਹ ਕਹਿੰਦਾ ਮੈਂ ਤਾਂ ਘਰ ਹੀ ਇੱਥੇ ਰਹਿਣਾ ਗਾ।
ਹਾਂ,
ਆ ਗਈ ਜੀ।
ਜ਼ਿੰਦਗੀ ਦਾ ਨਜ਼ਾਰਾ ਹੀ ਇੱਥੇ ਹੈ।
ਪਰਲੇ ਪਾਸੇ ਗੁਫਾ ਦੇ ਵਿੱਚੋਂ ਦੀ ਗਏ ਸੀ ਤੇ ਇੱਧਰਲੇ ਪਾਸਿਓਂ ਅਸੀਂ ਦੂਜੇ ਰਸਤੇ ਵਾਲੇ ਪਾਸਿਓਂ ਆਏ ਹਾਂ ਜੀ। ਹੁਣ ਤਿਆਰੀਆਂ ਚੱਲ ਰਹੀਆਂ ਬ੍ਰੇਕਫਾਸਟ ਦੀਆਂ, ਫਿਰ ਉਸ ਤੋਂ ਬਾਅਦ ਦੇਖਦੇ ਹਾਂ ਅਗਲਾ ਪ੍ਰੋਗਰਾਮ ਕੀ ਹੈ ਜੀ।
ਆਹ ਸਾਡੇ ਕੈਂਪ ਵਾਲੀ ਸਾਈਡ ਆ ਗਈ, ਟੈਂਟ ਲੱਗੇ ਹੋਏ ਸਾਡਾ ਟੈਂਟ।
ਤੇ ਫਾਈਨਲੀ ਟਰੈਕ ਖਤਮ ਕਰਕੇ, ਤਾਂ ਫਾਈਨਲੀ ਟਰੈਕ ਖਤਮ ਕਰਕੇ ਅਸੀਂ ਕੈਂਪ ਬੇਸ ਤੇ ਪਹੁੰਚ ਗਏ ਹਾਂ, ਜਿੱਥੇ ਸਾਡਾ ਬੇਸ ਕੈਂਪ ਹੈ। ਤੇ ਤੁਸੀਂ ਦੇਖ ਰਹੇ ਹੋ ਵਿਊ। ਤੇ ਆ ਪੌੜੀਆਂ, ਇੱਥੇ ਤਾਂ ਸਿਸਟਮ ਬਣਾਇਆ ਹੋਇਆ। ਇੱਧਰ ਬ੍ਰੇਕਫਾਸਟ ਮੁੰਡੇ ਰੈਡੀ ਕਰ ਰਹੇ ਆ। ਤੇ ਆਹ ਸਾਡਾ ਕੈਂਪ ਵਿਊ ਹੈ।
ਲਓ ਜੀ।